ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ ਜੀ, ਤੇ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੀ ਰਹੋ ਜੀ। ਸੱਚੇ ਪਾਤਸ਼ਾਹ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਕਰ ਰਹੇ ਹਾਂ ਜੀ ਸਾਫ ਸਫਾਈਆਂ ਤੇ ਅੱਜ ਆਪਾਂ ਧੋ ਰਹੇ ਹਾਂ ਕੱਪੜੇ। ਸ਼ਾਮ ਦਾ ਵੇਲਾ ਜੀ, ਤੇ ਸਵੇਰੇ ਨਹੀਂ ਧੋਤੇ ਗਏ ਕੱਪੜੇ, ਤਾਂ ਹੁਣ ਸ਼ਾਮ ਨੂੰ ਆਪਾਂ ਕੱਪੜੇ ਧੋ ਰਹੇ ਹਾਂ। ਤੜਕੇ ਕੰਮ ਇਕੱਠੇ ਹੋ ਜਾਂਦੇ ਆ ਤੇ ਧੁੱਪ ਵੀ ਜ਼ਿਆਦਾ ਚੜ੍ਹ ਜਾਂਦੀ ਹੈ, ਇਸ ਕਰਕੇ ਹੁਣ ਆਪਾਂ ਸ਼ਾਮ ਨੂੰ ਕੱਪੜੇ ਕਈ ਵਾਰ ਧੋ ਲੈਂਦੇ ਹਾਂ ਜਦੋਂ ਸਵੇਰੇ ਨਹੀਂ ਟਾਈਮ ਲੱਗਦਾ। ਨਾਲੇ ਇਸ ਵੇਲੇ ਮੌਸਮ ਵਧੀਆ ਹੋ ਜਾਂਦਾ, ਬਾਹਰ ਬੈਠਣ ਨੂੰ ਵੀ ਦਿਲ ਕਰਦਾ। ਲਓ ਜੀ, ਆਪਾਂ ਕੱਪੜੇ ਧੋ ਕੇ ਕੱਢ ਲਏ ਟੱਬ ਵਿੱਚ, ਆਪਾਂ ਪਾਣੀ ਵਿੱਚ ਕੱਢ ਦਿਆਂਗੇ। ਇੱਕ ਵਾਰ ਆਪਾਂ ਸਰਫ ਆਏ ਕੱਪੜਿਆਂ ਨੂੰ ਇਸੇ ਤਰ੍ਹਾਂ ਹੀ ਸੁਕਾਉਣ ਵਾਲੀ ਮਸ਼ੀਨ ਵਿੱਚ ਸੁਕਾ ਦਿੰਦੇ ਹੁੰਦੇ ਹਾਂ। ਤੇ ਆਪਣਾ ਟਾਪਾ ਥੋੜ੍ਹਾ ਜਿਹਾ ਨਹੀਂ ਖੜਦਾ, ਇਹ ਨਵਾਂ ਲਵਾਇਆ ਹੋਇਆ, ਪਤਾ ਨਹੀਂ ਕੀ ਗੱਲ ਹੈ, ਇਹ ਖੜਦਾ ਨਹੀਂ ਹੈਗਾ, ਟੁੱਟ ਗਿਆ ਸੀ ਇਹਦਾ ਟਾਪਾ ਮਸ਼ੀਨ ਦਾ। ਲਓ ਜੀ, ਹੁਣ ਆਪਾਂ ਕੱਪੜੇ ਲਾਂਡਰੀ ਚੋਂ ਕੱਢ ਕੇ ਸੁੱਕਣੇ ਪਾ ਦਿਆਂਗੇ। ਸ਼ਾਮ ਨੂੰ ਵਧੀਆ ਲੱਗਦਾ ਬਾਹਰ ਬੈਠਣਾ ਤੇ ਨਾਲੇ ਕੰਮ ਹੋ ਜਾਂਦੇ ਆ। ਚਲੋ ਜੀ, ਆਪਾਂ ਤਾਰ ਤੇ ਕੱਪੜਾ ਫੇਰ ਦਿੰਨੇ ਹਾਂ, ਕਿਉਂਕਿ ਗਰਦ ਜੀ ਪੈ ਜਾਂਦੀ ਹੈ ਤਾਰ ਤੇ। ਹੁਣ ਤਾਂ ਤਾਰ ਸਾਫ਼ ਹੀ ਹੈ। ਹੁਣ ਮਿੱਟੀ ਘੱਟੇ ਹਨੇਰੀਆਂ ਦਾ ਸਮਾਂ ਚੱਲਦਾ ਤੇ ਥੋੜ੍ਹੀ ਜਿਹੀ ਗਰਦ ਪੈ ਜਾਂਦੀ ਹੈ ਤਾਰ ਤੇ, ਇਸ ਕਰਕੇ ਆਪਾਂ ਤਾਰ ਨੂੰ ਪਹਿਲਾਂ ਸਾਫ਼ ਕਰ ਦਿੰਨੇ ਹਾਂ। ਤੇ ਹੁਣ ਮੈਂ ਸੋਚਦੀ ਹਾਂ ਵੀ ਆਪਣੇ ਮੂੰਹ ਤੇ ਥੋੜ੍ਹਾ ਜਿਹਾ ਕੇਅਰ ਕਰ ਲਈਏ। ਹੁਣ ਕਿਤੇ ਮੂੰਹ ਦੀ ਕੇਅਰ ਹੀ ਨਹੀਂ ਕੀਤੀ ਗਈ, ਐਂ ਤੁਰੇ ਫਿਰਦੇ ਹਾਂ। ਕੰਮਾਂ 'ਚ ਵਿਹਲ ਨਹੀਂ ਲੱਗਦਾ ਆਪਾਂ ਨੂੰ। ਥੋੜ੍ਹਾ ਮੋਟਾ ਘਰੇ ਆਪਣੇ ਚਿਹਰੇ ਦੀ ਸਫਾਈ ਕਰਨੀ ਚਾਹੀਦੀ ਹੈ ਦੇਸੀ ਤਰੀਕੇ ਨਾਲ। ਲਓ ਜੀ, ਆਪਾਂ ਕੱਪੜੇ ਸਾਰੇ ਪਾ ਤੇ ਸੁੱਕਣੇ।
ਤੇ ਹੁਣ ਮੈਂ ਪੌਦਿਆਂ 'ਚ ਵੀ ਪਾਣੀ, ਜਿਹੜੀਆਂ ਵੇਲਾਂ 'ਚ ਪਾਉਣ ਵਾਲਾ ਪਾਣੀ ਪਾ ਦੂੰਗੀ। ਨਾਲੇ ਸੈਰ ਹੋ ਜਾਂਦੀ ਹੈ ਘਰੇ ਤੇ ਨਾਲੇ ਪੌਦਿਆਂ 'ਚ ਪਾਣੀ ਪੈ ਜਾਂਦਾ, ਵੇਲ ਬੂਟਿਆਂ 'ਚ। ਪਾਣੀ ਹੁਣ ਗਰਮੀ ਕਰਕੇ ਹਰ ਰੋਜ਼ ਹੀ ਪਾਉਣਾ ਪੈਂਦਾ ਜੀ। ਊਂ ਤਾਂ ਅਸੀਂ ਟੂਟੀ ਵਾਲੀ ਪਾਈਪ ਸਿੱਟ ਦਿੰਦੇ ਹਾਂ, ਪਰ ਫੇਰ ਵੀ ਪਾਣੀ ਲਾਉਣਾ ਪੈਂਦਾ। ਜਿਹੜੇ ਪੌਦਿਆਂ ਤੱਕ ਪਾਣੀ ਨਹੀਂ ਪਹੁੰਚਦਾ, ਉੱਥੇ ਪਾਣੀ ਲਾਉਣਾ ਪੈਂਦਾ। ਚਲੋ ਜੀ, ਆਪਾਂ ਪਾਣੀ ਪਾ ਦਿਆਂਗੇ ਪੌਦਿਆਂ 'ਚ ਇਸ ਤਰ੍ਹਾਂ। ਤੇ ਉੱਧਰ ਮੇਰੇ ਕੰਧ 'ਤੇ ਗਮਲੇ ਰੱਖੇ ਹੋਏ ਨੇ, ਉਹਨਾਂ 'ਚ ਵੀ ਆਪਾਂ ਪਾਣੀ ਪਾ ਦਿਆਂਗੇ। ਨਾਲੇ ਐਕਸਰਸਾਈਜ਼ ਹੋ ਜੂ ਇਸ ਬਹਾਨੇ ਨਾਲ ਆਪਣੀ। ਤੇ ਸ਼ਾਮ ਨੂੰ ਘੰਟਾ ਕੁ ਬਾਹਰ ਨਾ ਬੈਠਿਆ ਜਾਂਦਾ ਤੇ ਨਾਲੇ ਸ਼ਾਮ ਦੇ ਕੰਮ ਧੰਦੇ ਹੋ ਜਾਂਦੇ। ਸਾਰੀ ਦਿਹਾੜੀ ਅੰਦਰ ਵੜੇ ਬੈਠੇ ਰਹਿਣੇ, ਬਾਹਰ ਕੋਈ ਮੂੰਹ ਮੱਥੇ ਲੱਗ ਜਾਂਦਾ। ਚਲੋ ਜੀ, ਜਿਹੜੇ ਗਮਲੇ ਸੀ ਆਪਾਂ ਤਾਂ ਪੌੜੀਆਂ ਉੱਤੇ, ਉਹਨਾਂ 'ਤੇ ਵੀ ਪਾਣੀ ਪਾਤਾ। ਹੁਣ ਮੈਂ ਕੰਧ 'ਤੇ ਪੌਟ ਜੇ ਪਏ ਨੇ ਮੇਰੇ ਬਣਾਏ, ਇਹਨਾਂ 'ਤੇ ਵੀ ਆਪਾਂ ਪਾਣੀ ਪਾ ਦਿਆਂਗੇ ਥੋੜ੍ਹਾ ਥੋੜ੍ਹਾ। ਇਹ ਵਾਧੂ ਪਏ ਸੀ ਫਾਲਤੂ ਮੇਰੇ ਕੋਲ, ਇਹਨਾਂ 'ਚ ਆਪਾਂ ਪੌਦੇ ਲਾਤੇ ਛੋਟੇ ਛੋਟੇ। ਆਹ ਕੂੜਾ ਚੱਕਣ ਵਾਲਾ ਪਿਆ ਸੀ, ਮੈਂ ਕੂੜਾ ਵੀ ਚੱਕਤਾ। ਅੱਜ ਮੈਂ ਸ਼ਾਮ ਨੂੰ ਥਾਂ ਸੰਭਰਿਆ। ਕੁੱਤੀ ਰੋਟੀ ਪਾ ਦੇ ਕਾਸ਼। ਤੇ ਲਓ ਜੀ, ਹੁਣ ਆਪਾਂ ਕੁਮਾਰ ਕੱਟ ਲਿਆ, ਆਪਣੇ ਕੁਮਾਰ ਲੱਗਿਆ ਹੋਇਆ ਜੀ। ਆਪਾਂ ਹੁਣ ਮੂੰਹ 'ਤੇ ਕੁਮਾਰ ਲਾਵਾਂਗੇ। ਇਸ ਦਾ ਚੰਗੀ ਤਰ੍ਹਾਂ ਆਸੇ ਪਾਸੇ ਆਪਾਂ ਕੱਟ ਲਏ, ਧੋ ਲਿਆ ਕੁਮਾਰ ਨੂੰ ਤੇ ਟੁਕੜੇ ਕਰ ਲਏ ਕੁਮਾਰ ਦੇ ਚੰਗੀ ਤਰ੍ਹਾਂ। ਤੇ ਇੱਕ ਸਾਈਡ ਗੁੱਦ ਰੱਖ ਲਈ, ਇੱਕ ਸਾਈਡ ਲਾ ਲਈ ਗੁੱਦ। ਹੁਣ ਆਪਾਂ ਕਰਾਂਗੇ ਆਪਣੇ ਮੂੰਹ ਦੀ ਕੇਅਰ। ਨਾਲੇ ਆਪਾਂ ਹਵਾ 'ਚ ਬਹਿ ਜਾਂਗੇ ਤੇ ਨਾਲੇ ਆਪਾਂ ਮੂੰਹ 'ਤੇ ਲਾਵਾਂਗੇ ਜੀ ਕੁਮਾਰ। ਬਹੁਤ ਚੰਗਾ, ਵਾਲਾਂ 'ਤੇ ਵੀ ਲਾ ਲੈਣਾ ਚਾਹੀਦਾ ਇਸ ਨੂੰ। ਤੇ ਕੈਫੀ ਆਪਾਂ ਨੂੰ ਦੇਖਦੀ ਵੀ ਇਹ ਕੀ ਕਰਦੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਮੂੰਹ 'ਤੇ ਰਗੜ ਰਹੇ ਹਾਂ। ਬਹੁਤ ਹੀ ਠੰਡਾ ਠੰਡਾ ਲੱਗਦਾ, ਆਰਾਮ ਆ ਰਿਹਾ ਮੂੰਹ ਨੂੰ।
ਥੋੜ੍ਹਾ ਜਿਹਾ ਆਪਾਂ ਨੂੰ ਘਰੇ ਕੇਅਰ ਕਰਨੀ ਚਾਹੀਦੀ ਹੈ, ਇਸ ਨਾਲ ਬਹੁਤ ਫਰਕ ਪੈਂਦਾ ਚਿਹਰੇ ਦਾ। ਐਤਕੀ ਮੈਨੂੰ ਕਾਫੀ ਟਾਈਮ ਹੋ ਗਿਆ ਸੀ, ਮੈਥੋਂ ਕੀਤੀ ਨਹੀਂ ਗਿਆ ਹੈਗਾ। ਮੈਲ ਜੀ ਸਾਰੀ ਲਹਿ ਜਾਂਦੀ। ਲਓ ਜੀ, ਮੇਰੇ ਸਾਫ਼ ਕਰਦੇ ਕਰਦੇ ਆ ਗਏ ਆਕਾਸ਼ ਤੇ ਹਰਮਨ ਲੈ ਕੇ ਪੀਜ਼ਾ ਮੇਰੇ ਵਾਸਤੇ। ਦੇਖੋ ਕੈਫੀ ਕਿਸ ਤਰ੍ਹਾਂ ਆ ਕੇ ਖੜ੍ਹ ਗਈ ਕੋਲ ਤੇ ਕਹਿੰਦੇ ਮੰਮੀ ਤੁਹਾਡੇ ਵਾਸਤੇ ਪੀਜ਼ਾ ਲਿਆਇਆ ਖਾਣ ਵਾਸਤੇ। ਲਓ ਜੀ, ਪੀਜ਼ਾ ਤਾਂ ਲਿਆ ਕੇ ਦੇਤਾ ਜੀ ਖਾਣ ਨੂੰ, ਪਰ ਇੱਧਰ ਕੰਮ ਵਧਾਤਾ ਆਕਾਸ਼ ਨੇ। ਤੁਸੀਂ ਦੇਖ ਹੀ ਰਹੇ ਹੋ ਬੈੱਡਾਂ 'ਤੇ ਗੰਦ ਪਿਆ ਹੋਇਆ। ਆਕਾਸ਼ ਨੇ ਪੁੜੀ ਨੂੰ ਪਿਚਕਾਰੀ ਜੀ ਮਾਰੀ, ਸਾਰੀ ਕੰਧ ਉੱਤੇ ਪੈ ਗਈ ਤੇ ਮੇਰਾ ਕੰਮ ਵਧ ਗਿਆ ਤੇ ਮੈਨੂੰ ਹੁਣ ਸਾਫ਼ ਕਰਨਾ ਪਿਆ। ਮੈਂ ਚੁੰਨੀ ਗਿੱਲੀ ਕਰਕੇ ਚੁੰਨੀ ਨਾਲ ਸਾਫ਼ ਕਰਦੇ। ਚਲੋ ਜਦੋਂ ਆਪਾਂ ਸਫਾਈ ਕਰਨ ਲੱਗ ਜਾਂਦੇ ਤਾਂ ਆਪਾਂ ਨੂੰ ਐਂ ਹੁੰਦਾ ਵੀ ਹੋਰ ਵੀ ਕਰਦੀ, ਹੋਰ ਵੀ ਕਰਦੀ। ਤਾਂ ਮੈਨੂੰ ਲਾਲਚ ਹੋ ਗਿਆ, ਮੈਂ ਸਾਰੇ ਬੈੱਡਾਂ 'ਤੇ ਵੀ ਸਫਾਈ ਕਰਤੀ। ਬਹੁਤ ਹੀ ਮੁਸ਼ਕਲ ਨਾਲ ਲਾਹਿਆ, ਸਿੱਟੇ ਇਕੱਲੇ ਇਕੱਲੇ ਪੈ ਗਏ ਕੰਧ ਉੱਤੇ। ਮੈਨੂੰ ਐਂ ਸੀ ਫਿਰ ਵੀ ਜੇ ਕੇਰਾਂ ਨਹੀਂ ਨਾ ਲਾਹੇ ਤਾਂ ਇਹ ਲਹਿਣੇ ਨਹੀਂ ਹੈਗੇ ਸਿੱਟੇ, ਜੰਮ ਜਾਣਗੇ ਇਸ ਤਰ੍ਹਾਂ। ਮੇਰਾ ਪੀਜ਼ਾ ਤਾਂ ਵਿੱਚ ਹੀ ਰੋਲਤਾ ਇਹਨਾਂ ਨੇ। ਕਰਨੀਆਂ ਪੈ ਗਈਆਂ ਸਫਾਈਆਂ। ਬੱਚੇ ਥੋੜ੍ਹੀ ਜਿਹੀ ਸ਼ਰਾਰਤ ਕਰਕੇ ਕੰਮ ਵਧਾ ਦਿੰਦੇ ਇਸ ਤਰ੍ਹਾਂ। ਹੁਣ ਮੈਨੂੰ ਐਂ ਹੋ ਗਿਆ ਵੀ ਮੈਂ ਬੈੱਡ ਵੀ ਸਾਫ਼ ਕਰ ਦਿਆਂ ਲੱਗਦੇ ਹੱਥ। ਤੁਸੀਂ ਕਿੰਨੀ ਡਸਟਿੰਗ ਕਰ ਲਓ, ਫੇਰ ਵੀ ਬੈੱਡਾਂ 'ਤੇ ਤੁਹਾਡੇ 'ਤੇ ਡਸਟਿੰਗ ਆਈ ਜਾਂਦੀ ਹੈ, ਗਰਦ ਗੱਪਾ ਜਿਹਾ। ਨਾਲੇ ਸਾਰੀ ਘਰ ਬੰਦ ਆ ਆਪਣਾ, ਫੇਰ ਵੀ ਪਤਾ ਨਹੀਂ ਕਿੱਥੋਂ ਆਉਂਦਾ ਇਹ। ਬਸ ਹੁਣ ਤਾਂ ਫਿਰ ਮੇਰੇ 'ਤੇ ਸਫਾਈ ਵਾਲਾ ਭੂਤ ਸਵਾਰ ਹੋ ਗਿਆ। ਮੇਰੇ ਪਰਸ ਵੀ ਚਟਨੀ ਨਾਲ ਭਰ ਗਿਆ ਸੀ। ਅਸੀਂ ਬਾਹਰੋਂ ਆਏ ਸੀ, ਪਰਸ ਵੀ ਮੇਰਾ ਬੈੱਡ 'ਤੇ ਪਿਆ ਸੀ। ਕੰਮ 'ਚ ਕੜਮ ਹੋ ਗਿਆ। ਲਓ ਜੀ, ਹੁਣ ਆਪਾਂ ਚਾਦਰ ਚੱਕ ਕੇ ਵਿਛਾ ਦਿਆਂਗੇ। ਇਹ ਸ਼ਾਮ ਦਾ ਹੀ ਟਾਈਮ ਆ ਜੀ, ਹਜੇ ਸਾਰਾ ਕੰਮ ਮੇਰਾ ਕਰਨ ਵਾਲਾ ਪੈਂਡਡ ਪਿਆ ਗਾ। ਆਕਾਸ਼ ਨੇ ਕੰਮ ਵਧਾਤਾ, ਹੁਣ ਆਪਾਂ ਚਾਦਰ ਬਦਲ ਕੇ ਵਿਛਾ ਦਿਆਂਗੇ। ਇੱਥੇ ਵੀ ਥੋੜ੍ਹੀ ਜਿਹੀ ਚਟਨੀ ਲੱਗ ਗਈ ਸੀ ਗੱਦੇ ਦੇ ਉੱਪਰ, ਮੈਂ ਗਿੱਲੀ ਲੀਰ ਕਰਕੇ ਫੇਰਤੀ ਇਹਦੇ ਉੱਤੇ ਵੀ।
ਜੇ ਨਾ ਕਰੋ ਕੰਮ, ਨਾ ਕਰੋ ਜੀ, ਜੇ ਲੱਗ ਜੂ ਫਿਰ ਆਪਾਂ ਨੂੰ ਐ ਹੁੰਦਾ ਵੀ ਹੋਰ ਕਰ ਲਈ, ਹੋਰ ਕਰ ਲਈ, ਜੀ ਲੱਗਦਾ ਕੰਮ ਕਰਨ ਨੂੰ। ਪੀਜ਼ਾ ਕਾਹਦਾ ਖਵਾਇਆ, ਆਪਣਾ ਤਾਂ ਦੁੱਗਣਾ ਕੰਮ ਵਧਾ ਤਾ। ਚਲੋ ਬਹਾਨੇ ਨਾਲ ਕਮਰੇ ਦੀ ਸਫਾਈ ਹੋ ਗਈ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਆਵਾਂਗੇ ਫਿਰ ਇੱਕ ਨਵੀਂ ਵੀਡੀਓ ਲੈ ਕੇ। ਹੁਣ ਆਪਾਂ ਸਰਾਣਿਆਂ ਦੇ ਕਵਰ ਵੀ ਚਾੜ ਦਿਆਂਗੇ। ਦੋ ਸਰਾਣੇ ਮੈਂ ਇਸ ਤਰ੍ਹਾਂ ਹੀ ਰੱਖ ਲਏ, ਬਾਕੀ ਸਰਾਣਿਆਂ ਤੇ ਆਪਾਂ ਕਵਰ ਚਾੜ ਦਿਆਂਗੇ। ਚਲੋ ਜੀ, ਚਾਦਰ ਵਿਛਾਉਣ ਨਾਲ ਇੱਕ ਘਰ ਨੂੰ ਨਵੀਂ ਲੁੱਕ ਆ ਜਾਂਦੀ ਹੈ। ਨਹੀਂ ਆਪਾਂ ਅਜੇ ਇੱਕ ਦੋ ਦਿਨ ਨਹੀਂ ਬਦਲਣੀ ਸੀ ਚਾਦਰ, ਅੱਜ ਆਕਾਸ਼ ਹੋਰਾਂ ਨੇ ਚਟਨੀ ਡੋਲ ਕੇ ਆਪਣੀ ਚਾਦਰ ਬਦਲ ਦਿੱਤੀ। ਤੇ ਹੁਣ ਆ ਗਏ ਆਪਾਂ ਰਸੋਈ 'ਚ। ਰਸੋਈ 'ਚ ਮਾਂਜਣ ਵਾਲੇ ਪਏ ਨੇ ਆਪਣੇ ਭਾਂਡੇ, ਢੇਰ ਲੱਗਿਆ ਪਿਆ ਇੱਧਰ। ਨਿੱਕੇ ਨਿੱਕੇ ਕੰਮ ਸਾਰੀ ਦਿਹਾੜੀ ਨਹੀਂ ਮੁੱਕਦੇ ਆਪਣੇ। ਜੇ ਇੱਕ ਦਿਨ ਬਾਹਰ ਚਲੇ ਜਾਓ ਤਾਂ ਦੁੱਗਣੇ ਕੰਮ ਹੋ ਜਾਂਦੇ ਆ। ਚਲੋ ਜੀ, ਹੁਣ ਆਪਾਂ ਕਰ ਦਿਆਂਗੇ ਬਰਤਨ ਸਾਫ਼, ਇਹ ਵੀ ਜ਼ਰੂਰੀ ਹੈ। ਜਦੋਂ ਕੰਮ ਕਰਨ ਲੱਗ ਜਾ, ਜਿੰਨਾ ਚਿਰ ਨਾ ਕਰ ਓਨਾ ਚਿਰ ਨਾ ਕਰ, ਨਹੀਂ ਫਿਰ ਨਸ਼ਾ ਜਿਹਾ ਹੋ ਜਾਂਦਾ ਕੰਮ ਕਰਨ ਦਾ ਇੱਕ, ਵੀ ਆਹ ਵੀ ਕਰਦੀ, ਆਹ ਵੀ ਕਰਦੀ। ਵਧੀਆ ਲੱਗਦਾ ਕੰਮ ਕਰਨਾ। ਲਓ ਜੀ, ਆਪਾਂ ਭਾਂਡੇ ਵੀ ਸਾਰੇ ਧੋ ਕੇ ਰੱਖ ਦਿਆਂਗੇ। ਇਸ ਤਰ੍ਹਾਂ ਕੰਮ ਕਰਨ ਨਾਲ ਇੱਕ ਖੁਸ਼ੀ ਵੀ ਮਿਲਦੀ ਹੈ, ਮਨ ਨੂੰ ਸਕੂਨ ਜਿਹਾ ਵੀ ਮਿਲਦਾ ਕੰਮ ਕਰਕੇ। ਤੇ ਹੁਣ ਇੱਕ ਆਹ ਪੋਣਾ ਰੱਖਿਆ ਪਿਆ ਸੀ ਇੱਥੇ ਧੋਣ ਵਾਲਾ, ਇਹਨਾਂ ਦਾ ਇਕੱਠਾ ਕਰਕੇ ਦਿਨੇ ਮੈਂ ਇਹਨੂੰ ਇਹ ਵੀ ਹੋਇਆ ਵੀ ਮੈਂ ਇਹ ਵੀ ਧੋ ਦਿਆਂ। ਤੇ ਮੈਂ ਮਸ਼ੀਨ ਵਿੱਚ ਪੋਣੇ ਨਹੀਂ ਪਾਉਂਦੀ ਤੇ ਮੈਂ ਅਲੱਗ ਸਾਬਣ ਨਾਲ ਹੀ ਪੋਣੇ ਧੋਣੀ ਆ। ਹੁਣ ਮੈਂ ਕਿਹਾ ਚਲੋ ਇੱਕ ਪੋਣਾ ਮੈਂ ਇੱਥੇ ਖੜੀ ਖੜੀ ਮਲ ਦਿਆਂ, ਇਸ ਕਰਕੇ ਆਪਾਂ ਪੋਣਾ ਵੀ ਧੋਤਾ। ਪਾਣੀ ਗਰਮ ਕਰਕੇ ਫਰਾਈ ਪੈਨ 'ਚ, ਖਾਸ ਕਰਕੇ ਆਪਾਂ ਰਸੋਈ ਵਿੱਚ ਚਿੱਟੇ ਪੋਣੇ ਹੀ ਵਰਤਦੇ ਹਾਂ।